ਚੀਜ਼ ਨਹੀਂ ਮਿਲੀ ਸਾਨੂੰ ਤੇ ਪਾਰ ਡੇਰਿਆਂ ਤੇ ਪਿੰਡ 'ਚ।
ਨਹੀਂ, ਨਹੀਂ, ਉਹ
ਪਿੰਡ ਲੱਖੂਵਾਲ ਨੇੜੇ ਰਮਦਾਸ। ਸਰਕਾਰ ਨੂੰ ਤੇ ਜਥੇਬੰਦੀਆਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਦਾ ਕਿ ਪਿੰਡ ਲੱਖੂਵਾਲ ਸਾਡੇ ਵੀ ਅਜੇ ਤੱਕ ਕੋਈ ਇੱਥੇ ਚੀਜ਼ ਨਹੀਂ ਉੱਪੜੀ ਪਸ਼ੂਆਂ ਵਾਸਤੇ, ਨਾ ਜ਼ਿਮੀਂਦਾਰਾਂ ਵਾਸਤੇ। ਰਾਸ਼ਨ ਪਾਣੀ ਬਹੁਤ ਮੰਦਾ ਹਾਲ ਆ। ਕਣਕਾਂ ਸਾਡੇ ਪੈਲੀਆਂ 3-3, 4-4 ਫੁੱਟ ਪਾਣੀ ਅਜੇ ਵੀ ਖਲੋਤਾ ਤੇ ਪਿੰਡ ਦਾ ਮੰਦਾ ਹਾਲ ਆ। ਤੇ ਹੋਰ ਲਾਗੇ ਲਾਗੇ ਪਿੰਡਾਂ 'ਚ ਸਿੱਧੇ ਨਿਕਲ ਜਾਂਦੇ, ਸਾਡੇ ਪਿੰਡ ਨੂੰ ਕੋਈ ਵੀ ਨਹੀਂ ਆਉਂਦਾ। ਅਸੀਂ ਸਰਕਾਰ ਨੂੰ ਤੇ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਵੀ ਪਹੁੰਚੋ ਤੇ ਰਾਸ਼ਨ ਪਾਣੀ ਲਿਆ ਕੇ ਤੇ ਖਾਦਾਂ ਦਵਾਈਆਂ ਦਿਓ ਸਾਨੂੰ, ਤੇ ਨਾਲੇ ਡੰਗਰਾਂ ਵਾਸਤੇ ਜੋ ਚੌਕਰ ਆ, ਹੋਰ ਸਮਾਨ ਜਿਹੜਾ ਸਾਨੂੰ ਭੇਟਾ ਕਰੋ। ਮੈਂ ਧੰਨਵਾਦ ਕਰਦਾ ਵੀ ਇੱਥੇ ਜਲਦੀ ਤੋਂ ਜਲਦੀ ਆਣ ਕੇ ਸਾਡੀ ਕੋਈ ਸਾਰ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਦੇਵ ਸਿੰਘ ਮੇਰਾ ਨਾਂ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਤੇ ਸਾਡਾ ਜੋ ਫਸਲ ਦਾ ਨੁਕਸਾਨ ਹੋਇਆ ਆ, ਉਹ ਅਸੀਂ ਮੁਆਵਜ਼ੇ ਦੀ ਮੰਗ ਕਰਦੇ ਹਾਂ ਜਥੇਬੰਦੀਆਂ ਕੋਲ, ਸਰਕਾਰ ਕੋਲੋਂ। ਜਿਨ੍ਹਾਂ ਦੇ ਕੋਠੇ ਡਿੱਗੇ ਆ, ਉਹਨਾਂ ਦੇ ਕਮਰੇ ਬਣਾ ਕੇ ਦਿੱਤੇ ਜਾਣ। ਤੇ ਜੇ ਪਸੀਏ ਜੱਟੇ ਨੂੰ ਤੁਰੇ ਜਾਂਦੇ ਨੇ, ਸਾਡੀ ਕੋਈ ਬਾਤ ਨਹੀਂ ਪੁੱਛਦਾ। ਪੈੜੇਵਾਲ ਦੇ ਅੱਡੇ ਦੇ ਜੇ ਕੋਈ ਆਉਂਦੇ, ਉੱਥੇ ਰਹਿ ਜਾਂਦੇ ਨੇ। ਇੱਥੇ ਕੋਈ ਨਹੀਂ ਸਾਡੀ ਪੁੱਛ ਗਿੱਛ ਕਰਦਾ, ਕੋਈ ਨਾ ਹਜੇ ਤੱਕ ਕੋਈ ਜਥੇਬੰਦੀ ਵਾਲਾ ਨਾ ਦੂਜੇ ਕੋਈ ਨਹੀਂ ਆਏਗੇ।
ਕੋਈ ਸਰਕਾਰੀ ਨੁਮਾਇੰਦਾ ਵੀ ਨਹੀਂ ਆਇਆ?
ਕੋਈ ਨਹੀਂ ਆਇਆਗਾ, ਸਿਰਫ ਫੀਡ ਜਿਹੜੀ 6-6, 7-7 ਕਿਲੋ ਦਿੱਤੀ ਆ ਤੇ ਜਿਹੜੇ ਸਾਡਾ ਨੁਕਸਾਨ ਬੜਾ ਜ਼ਿਆਦਾ ਹੋ ਗਿਆ ਆ। ਅਸੀਂ ਇਹੋ ਮੰਗ ਕਰਦੇ ਆ ਜਥੇਬੰਦੀਆਂ ਕੋਲ ਵੀ, ਸਰਕਾਰ ਕੋਲ ਵੀ, ਤੇ ਸਾਡਾ ਮੁਆਵਜ਼ਾ ਬਣਿਆ ਜਾਵੇ ਤੇ ਹਰ ਇੱਕ ਨੂੰ ਜਿਹੜੀ ਉਹ ਸਹੂਲਤ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪ ਸਿੰਘ, ਪਿੰਡ ਲੱਖੂਵਾਲ ਨੇੜੇ ਰਮਦਾਸ। ਸਾਡੇ ਇੱਥੇ 7-7 ਕਿਲੋ ਫੀਡ ਆਈ ਸਰਕਾਰੀ ਹੋਈ, ਉਸ ਤੋਂ ਬਾਅਦ ਕੋਈ ਸਹੂਲਤ ਨਹੀਂ ਪਹੁੰਚੀ। ਬਾਪੂ ਜੀ ਨੇ ਬਾਕੀ ਦੱਸਿਆ ਹੀ ਆ। ਆਹ ਵੇਖ ਲਓ ਤੁਸੀਂ ਪਾਣੀ ਦੇ ਹਾਲਾਤ, ਕਣਕ ਦੇ ਤੇ ਕੀ ਬਿਜਾਈ ਦਾ ਤਾਂ ਕੰਮ ਬਹੁਤ ਐਂਡ ਹੀ ਹੋਇਆ ਪਿਆ, ਬੀਜੀ ਨਹੀਂ ਜਾਣੀ ਕਿਸੇ ਬੰਨੇ ਵੀ। ਤੇ ਬਹੁਤ ਮਾੜੇ ਹਾਲਾਤ ਜਿਹੜੀ ਜਗ੍ਹਾ ਤੇ ਖਲੋਤੇ ਇੱਥੇ ਤੇ ਪਾਣੀ ਇੰਨਾ ਵੀ 20ਵੇਂ ਦਿਨ ਬਾਅਦ ਲੋਕਾਂ ਦਾ ਆਵਾਜਾਈ ਹੋਈ ਪਾਰ ਵੱਲ ਨੂੰ। ਇੰਨਾ ਡੇਰਿਆਂ ਦਾ ਬੁਰਾ ਹਾਲ, ਨਾ ਕੋਈ ਚਾਰਾ ਪਹੁੰਚਿਆ, ਨਾ ਕੋਈ ਹੋਰ ਇੱਥੇ।
8-8 ਫੁੱਟ ਪਾਣੀ ਸਾਡੇ ਇੱਥੇ।
ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਇਹੋ ਕਰਦੇ ਵੀ ਸਾਡੇ ਪਿੰਡ ਵੇਖੋ ਆਣ ਕੇ ਹਾਲਾਤ ਸਾਡੇ ਪਿੰਡ ਦੇ। ਅਜੇ ਤੱਕ ਜੋ ਸਾਨੂੰ ਵੱਧ ਤੋਂ ਵੱਧ ਜੋ ਵੀ ਸਹੂਲਤ ਮਿਲਦੀ, ਫੀਡ ਜਾਂ ਕੋਈ ਚਾਰਾ ਦਿਓ।
ਦੇਖੋ ਵੀ ਨਾ ਜਿਹੜਾ ਸੜਕ ਤੇ, ਜਿਹੜੇ ਕੋਈ
ਅਜੇ ਤੱਕ ਪਹੁੰਚਿਆ ਕੋਈ?
ਕੁਛ ਵੀ ਨਹੀਂ ਅਜੇ ਤੱਕ ਪਹੁੰਚਿਆ। ਜਿਹੜਾ ਕੋਈ ਸੜਕ ਦੇ ਉੱਤੇ ਕੋਈ NGO ਜਾਂ ਕੋਈ ਸੰਸਥਾ ਹੁੰਦੀ, ਉਹ ਉੱਥੇ ਕੋਈ ਨਾ ਕੋਈ ਦੇ ਦਿੰਦੇ, ਇੱਥੇ ਤੇ ਅਜੇ ਤੱਕ ਕੁਛ ਵੀ ਨਹੀਂ ਪਹੁੰਚਿਆ।
ਕੋਈ ਸਮਾਜ ਸੇਵੀ ਸੰਸਥਾ ਪਹੁੰਚ ਕੀਤੀ ਤੁਹਾਡੇ ਤੱਕ?
ਕੋਈ ਨਹੀਂ ਪਹੁੰਚੀ ਅਜੇ ਤੱਕ ਜੀ। ਵੀਡੀਓ ਚੜ੍ਹਾਈਆਂ ਇਹਨਾਂ ਵੀਰ ਹੋਣਾਂ, ਕੋਈ ਨਹੀਂ ਅਜੇ ਤੱਕ ਪਹੁੰਚਿਆ ਬਾਹਰ।
ਬਾਪੂ ਜੀ।
ਮੈਂ ਗੁਰਚਰਨ ਸਿੰਘ, ਪੁੱਤਰ ਜਗਤ ਸਿੰਘ।
ਪਿੰਡ?
ਪਿੰਡ ਲੱਖੂਵਾਲ ਨੇੜੇ ਰਮਦਾਸ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਵੀ ਸਾਡਾ 500 ਏਕੜ ਜਿਹੜਾ ਸੱਕੀ ਦੇ ਨਾਲ ਨਾਲ ਰਕਬਾ, 5 ਕਿਲੋਮੀਟਰ ਸਾਡੇ ਪਿੰਡ 'ਚ ਸੱਕੀ ਆ। 5 ਕਿਲੋਮੀਟਰ ਜਿਹੜਾ ਸੱਕੀ ਦਾ ਏਰੀਆ, ਇੱਕ ਦਾਣਾ ਨਹੀਂ ਉੱਥੇ ਬਚਿਆ।
ਅਜੇ ਤੱਕ ਕੋਈ ਪਹੁੰਚਿਆ ਇੱਥੇ ਸਰਕਾਰੀ?
ਅਜੇ ਤੱਕ ਸਾਡੇ ਕੋਲ ਇੱਕ ਦਿਨ ਦੋ ਬੋਰੀਆਂ ਚੋਕਰ ਆਇਆ ਸਿਰਫ ਸਾਡੇ ਡੇਰਿਆਂ ਸੱਤਾਂ ਅੱਠਾਂ ਦੇ, ਕੋਈ ਚੀਜ਼ ਨਹੀਂ ਸਾਡੇ ਕੋਲ ਆਈ ਅਜੇ ਤੱਕ। ਨਾ ਕੋਈ ਸਾਡੇ ਕੋਲ ਅਫਸਰ ਆਇਆ, ਨਾ ਕੋਈ ਸਾਡੇ ਕੋਲ ਪਟਵਾਰੀ ਆਇਆ, ਨਾ ਕੋਈ ਸਾਡੇ ਕੋਲ ਤਹਿਸੀਲਦਾਰ ਆਇਆ।
ਕੀ ਮੰਗ ਕਰਦੇ ਜੀ ਸਰਕਾਰ?
ਮੰਗ ਕਰਦੇ ਵੀ ਸਾਡਾ ਜਿਹੜਾ, ਸਾਡੀ ਕਣਕ ਵੀ ਨਹੀਂ ਬੀਜੀ ਜਾਣੀ, ਕਈਆਂ ਪੈਲੀਆਂ ਦੀ ਕਣਕ ਨਹੀਂ, ਅਜੇ ਪਾਣੀ ਖਲੋਤਾ।
4-4, 5-5 ਫੁੱਟ।
ਕਿੰਨਾ ਕੁ ਪਾਣੀ, ਕਿੰਨਾ ਕੁ ਇਸ ਟਾਈਮ ਜਿਹੜਾ ਵੀ ਖਲੋਤਾ?
ਪਾਣੀ ਅਜੇ 3-3 ਫੁੱਟ ਖਲੋਤਾ ਪੈਲੀਆਂ 'ਚ।
ਆਹ ਵੇਖ ਲਓ ਪਛਾਣ ਕੀ ਹਾਲ।
ਤੁਹਾਡੇ ਸਾਹਮਣੇ ਖਲੋਤਾ 3-3 ਫੁੱਟ ਪਾਣੀ।
ਪਿੱਛੋਂ ਹੋਰ ਆ ਰਿਹਾ।
ਅਜੇ ਪਿੱਛੋਂ ਹੋਰ ਆ ਰਿਹਾ ਪਾਣੀ।
ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਜੀ?
ਸਰਕਾਰ ਤੋਂ ਮੰਗ ਕਰਦੇ ਵੀ ਸਾਨੂੰ ਕੋਈ ਦਿੱਤੀ ਜਾਵੇ ਸਹਾਇਤਾ, ਅਸੀਂ ਕਣਕ ਬੀਜਣੀ ਆ, ਸਾਡੇ ਜੀਅ ਭੁੱਖੇ ਮਰ ਰਹੇ ਨੇ।
ਮਾਲ ਡੰਗਰ ਦਾ ਬੁਰਾ
ਮਾਲ ਡੰਗਰ ਦਾ ਬੁਰਾ ਹਾਲ ਆ ਅੱਜ।
ਕੀ ਨਾਂ ਵੀਰ ਜੀ?
ਮੇਰਾ ਨਾਮ ਅਰਸ਼ਦੀਪ ਸਿੰਘ ਜੀ ਤੇ ਪਿੰਡ ਆਪਣਾ ਲੱਖੂਵਾਲ ਜੀ ਆ, ਨੇੜੇ ਰਮਦਾਸ ਪੈੜੇਵਾਲ ਦੇ ਨਾਲ ਲੱਗਦਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਅਸੀਂ ਇਹੋ ਚਾਹੁੰਦੇ ਆ ਕਿ ਮਤਲਬ ਸਾਡੇ ਆਪਣੇ ਡੇਰੇ ਆ, 8-9 ਘਰ ਆ ਸਾਡੇ ਪਿੰਡੋਂ ਬਾਹਰ-ਬਾਹਰ, ਤੇ ਆ ਹੁਣ ਪਾਣੀ ਲੱਥਾ ਵਾ, ਅੱਜ 7 ਕੁ ਦਿਨ ਪਾਣੀ ਲੱਥੇ ਨੂੰ ਹੋਏ ਆ, ਤੇ ਸਾਡੇ ਡੇਰੇ ਕੋਈ ਚੀਜ਼ ਨਹੀਂ ਮਤਲਬ ਪਹੁੰਚੀ। ਚਾਰਾ ਚੂਰਾ ਵਗੈਰਾ ਉਹ ਆਪਣੇ ਯਾਰ ਦੋਸਤ ਮੁੰਡੇ ਜਿਹੜੇ ਆਏ ਆ, ਇੱਕ ਦਿਨ ਉਹ ਲਾ ਕੇ ਗਏ ਆ, ਬਾਕੀ ਕੋਈ ਚੀਜ਼ ਨਹੀਂ, ਨਾ ਮਤਲਬ ਖਾਣ ਪੀਣ ਦੀ ਰਸਦ ਕੋਈ ਨਹੀਂ ਪਹੁੰਚੀ ਆ। ਪਿੰਡ ਨਾਲ ਸਾਡਾ ਸੰਪਰਕ ਟੁੱਟਾ ਸੀ, ਜਿਹੜਾ ਆਪਣਾ ਰਸਤਾ ਜਾਂਦਾ ਸਾਰਾ ਪਿੰਡ ਨੂੰ, ਇਹ ਰਸਤੇ ਦੇ ਉੱਤੇ ਬੰਦਾ ਡੋਬੂ ਪਾਣੀ ਸੀ, ਮਤਲਬ ਕਿ ਅਸੀਂ ਇੱਥੋਂ ਲੰਘਦੇ ਰਹੇ ਹਾਂ, ਜਿਹੜਾ ਕੋਈ ਸਮਾਨ ਪਾਣੀ ਪੂਣੀ ਲੰਘਾਉਂਦੇ ਨੇ, ਸਾਡੇ ਬੋਰਾਂ 'ਚ ਪਾਣੀ ਪੈ ਗਿਆ ਸੀ। ਤੇ ਅਸੀਂ ਜਿਹੜਾ ਪੀਣ ਦਾ ਪਾਣੀ ਜਿਹੜੇ ਆਪਣੇ 8-9 ਘਰ ਸੀ, ਉਹਨਾਂ ਨੂੰ ਕਿਰਾਇਆਂ ਤੇ ਲੱਦ ਕੇ ਪਾਣੀ ਪਹੁੰਚਾਉਂਦੇ ਰਹੇ ਉੱਥੇ। ਤੇ ਆਪਣੇ ਮਤਲਬ ਜਿਹੜਾ ਪਾਣੀ ਆ, ਹਜੇ ਵੀ ਤੁਹਾਡੇ ਸਾਹਮਣੇ ਆ, ਵੇਖ ਲਓ, ਪਾਣੀ ਪੈਲੀ ਦੇ ਵਿੱਚ 3-3 ਫੁੱਟ ਪਾਣੀ ਆ। ਮਤਲਬ ਸਾਨੂੰ ਕਣਕ ਦੇ ਨਹੀਂ ਕੋਈ ਆਸ ਕਿ ਸਾਡੇ ਕਣਕ ਬੀਜੀ ਜਾਊਗੀ ਇੱਥੇ। ਤੇ ਝੋਨਾ ਆਪਣਾ ਜਿੰਨਾ ਸਾਡੇ ਡੇਰੇ ਵਾਲਿਆਂ ਦਾ, ਜਿੰਨਾ ਮਤਲਬ ਡੇਰੇ ਵਾਲਿਆਂ ਦਾ ਕੀ, ਜਿੰਨਾ ਪਿੰਡ ਦਾ ਰਕਬਾ ਸਾਰਾ ਝੋਨਾ ਜਿਹੜਾ ਸਾਰਾ ਮਾਰਿਆ ਗਿਆ ਵਾ।
ਨਹੀਂ, ਸੇਵਾਦਾਰ ਤੇ ਬਹੁਤ ਆਉਂਦੇ ਰਹੇ ਆ, ਕੀ ਤੁਹਾਡੇ ਕੋਲ ਪਹੁੰਚ ਕੀਤੀ ਗਈ?
ਸੇਵਾਦਾਰ ਵੀਰ ਜੀ, ਸੇਵਾਦਾਰ ਬਹੁਤ ਜ਼ਿਆਦੇ ਆਏ, ਅਸੀਂ ਇਹ ਨਹੀਂ ਕਹਿੰਦੇ ਕਿ ਸੇਵਾਦਾਰ ਨਹੀਂ ਆਏ। ਬੜੀਆਂ ਜ਼ਿਆਦੀਆਂ ਟਰਾਲੀਆਂ ਆਈਆਂ ਸਾਡੇ ਪਿੰਡ, ਸਭ ਨੂੰ ਪਤਾ ਕਿ ਜਿੰਨਾ ਰਾਸ਼ਨ ਇਕੱਠਾ ਕੀਤਾ। ਇਹ ਸਾਰਿਆਂ ਨੂੰ ਇੱਕ ਵੱਡਿਓਂ ਸਾਰਿਆਂ ਨੂੰ ਪਤਾ ਕਿ ਜਿੰਨਾ ਜਿੰਨਾ ਰਾਸ਼ਨ ਇਕੱਠਾ ਕਰ ਲਿਆ। ਆਏ ਆ ਵੀਰ ਸੇਵਾਦਾਰ, ਪਹੁੰਚੀ, ਬੜੀ ਸੇਵਾ ਪਹੁੰਚੀ ਸਾਡੇ ਪਿੰਡ ਦੇ ਵਿੱਚ, ਬਹੁਤ ਪਹੁੰਚੀ, ਇਹ ਨਹੀਂ ਕਹਿੰਦੇ ਕਿ ਸੇਵਾ ਨਹੀਂ।
ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਸਾਡੇ ਜ਼ਿਮੀਂਦਾਰਾਂ ਤੱਕ ਨਹੀਂ ਕਿਸੇ ਨੇ ਵੀਰ ਜੀ ਪਹੁੰਚ ਕੀਤੀ। ਤੇ ਨਾ ਤੁਹਾਨੂੰ ਪਤਾ ਕਿ ਨਾ ਕਿਸੇ ਨੂੰ ਕਹਿਣ ਨੂੰ ਜੀ ਕਰਦਾ ਕਿ ਸਾਨੂੰ ਚੀਜ਼ ਦਿਓ। ਤੇ 15-16 ਦਿਨ ਸੰਪਰਕ ਟੁੱਟਾ ਰਿਹਾ ਸਾਡੇ ਡੇਰੇ ਵਾਲਿਆਂ ਦਾ। ਤੇ ਮੰਗ ਸਾਡੀ ਇਹੋ ਕਿ ਮੰਗ ਸਾਡੀ ਸਰਕਾਰ ਤੋਂ ਹੀ ਆ ਕਿ ਸਾਨੂੰ ਜਿਹੜਾ ਮੁਆਵਜ਼ਾ ਮੁਆਵਜ਼ਾ ਸਾਡਾ ਫਸਲਾਂ ਦਾ ਦਿੱਤਾ ਜਾਵੇ, ਤੇ ਜਾਂ ਹੁਣ ਜਿੱਦਾਂ ਕਣਕ ਕੁਣਕ ਦੀ ਬਿਜਾਈ ਹੋਣੀ ਆ, ਉਹ ਥੋੜ੍ਹੀ ਬਹੁਤੀ ਸਾਡੀ ਮਦਦ ਕੀਤੀ ਜਾਵੇ।
ਕੀ ਮੰਗ ਕੀ ਕਰਦੇ ਜੀ?
ਕੀਤੀ ਜਾਵੇ ਕਣਕ ਬੀਜਣ ਦੀ।
ਕਣਕ ਬੀਜਣ ਦੀ, ਕਣਕ ਦਾ ਬਹੁਤ ਔਖਾ ਵਾ। ਝੋਨੇ ਜਿਹੜੇ ਸਾਰੇ ਝੋਨਾ ਰਹਿ
ਪੈਲੀਆਂ ਜਿਹੜੀਆਂ ਉਹ ਇੰਨੀਆਂ ਕੁ ਖਰਾਬ ਹੋ ਗਈਆਂ ਵੀ ਪੈਲੀਆਂ ਇੱਕ ਕਿੱਲੇ ਤੇ 5-5, 6-6, 7-7 ਹਜ਼ਾਰ ਦਾ ਡੀਜ਼ਲ ਲੱਗਣਾ। ਲੱਗਣਾ। ਤੇ ਇੰਨੀ ਨਹੀਂ ਪਹੁੰਚ ਹੈਗੀ ਸਾਡੇ ਕੋਲ ਕਿਸੇ ਕੋਲ ਵੀ, ਕਿਉਂਕਿ ਇੰਨਾ ਨੁਕਸਾਨ ਫਸਲ ਦਾ ਹੋ ਗਿਆ ਤੇ
ਝੋਨਾ ਮਤਲਬ ਵਢਾਇਆ ਸੀ ਥੋੜ੍ਹਾ ਵੀ ਜਿਹੜਾ ਝੋਨਾ ਹੈਗਾ ਸੀ ਤੇ ਉਹ ਨਿਰੀ ਪੱਤਲ ਹੀ ਆ।
ਉਹ ਵੀ ਕਿੱਲੇ ਦੇ ਵਿੱਚੋਂ ਸਿਰਫ 2-2 ਕੁਇੰਟਲ ਨਿਕਲਿਆ, ਜਿਹੜਾ ਕੋਈ ਥੋੜ੍ਹਾ ਬਹੁਤਾ ਬਚਿਆ।
ਥੋੜ੍ਹਾ ਬਹੁਤਾ।
ਪਰ ਉਹ ਵੀ ਨਹੀਂ ਨਾ ਹੋਇਆ ਵਰਗਾ ਹੀ ਹੈ, ਕੋਈ ਵਢਾਉਣ ਦਾ ਫਾਇਦਾ ਸਿਰਫ ਕਿੱਲਾ ਡੇਢ ਕਿੱਲਾ ਹੈ ਵੀਰ ਦੀ, ਹੁਣ 20-22 ਕਿੱਲੇ ਥਾਂ ਇਹਦਾ, ਸਿਰਫ ਘਰ ਲਾਗੇ 6-7 ਕਨਾਲਾਂ ਥਾਂ ਬਚਿਆ, ਬਾਕੀ ਸਾਰਾ ਖਰਾਬ।
ਕਿੱਲਾ ਡੇਢ ਹੀ ਬਚਿਆ ਬਸ।
ਉਹ ਵੀ ਵਢਾਇਆ ਤੇ ਉਹ ਵੀ ਨਿਰੀ
ਮੇਰੇ ਕੋਲ 4-5 ਕਿੱਲੇ ਥਾਂ ਹੈ, ਮੇਰਾ ਤੇ ਕੋਈ ਸਾਰਾ ਹੀ ਇੱਕ ਮੁੱਠ ਦਾਣੇ ਵੀ ਨਹੀਂ ਬਚੇ, ਸਾਰੇ ਖਰਾਬ ਹੋ ਗਏ। ਅਸੀਂ ਤੇ ਇਹੋ ਮੰਗ ਕਰਦੇ ਵੀ ਸਾਡਾ ਯਾਨੀ ਕਿ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਵੀ ਸਾਡੀ ਯਾਨੀ ਕਿ ਜਿਹੜੀ ਕਣਕ ਗਾਂਹ ਬੀਜੀ ਜਾਵੇ, ਸਾਨੂੰ ਇਹੋ ਆਸ ਹੋਵੇ ਸਾਡੇ ਗਾਂਹ ਦਾਣੇ ਹੋ ਜਾਣਗੇ।